ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ। ਆਪਣੇ ਹੀ ਸੁਖ ਸਿਉ ਸਭ ਲਾਗੇ, ਆਪਣੇ ਹੀ ਸੁਖ ਸਿਉ ਸਭ ਲਾਗੇ। ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ। ਮੇਰੋ ਮੇਰੋ ਸਭੈ ਕਹਿਤ ਹੈ, ਮੇਰੋ ਮੇਰੋ ਸਭੈ ਕਹਿਤ ਹੈ। ਹਿਤ ਸਿਉ ਬਾਂਧਿਓ ਚੀਤ, ਹਿਤ ਸਿਉ ਬਾਂਧਿਓ ਚੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ। ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ। ਅੰਤ ਕਾਲ ਸੰਗੀ ਨ ਕੋ, ਅੰਤ ਕਾਲ ਸੰਗੀ ਨ ਕੋ। ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਰੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ। ਮਨ ਮੂਰਖ ਅਜਹੂ ਨ ਸਮਝਤ, ਮਨ ਮੂਰਖ ਅਜਹੂ ਨ ਸਮਝਤ, ਸਿੱਖ ਤੈ ਹਾਰਿਓ ਨੀਤ, ਸਿੱਖ ਤੈ ਹਾਰਿਓ ਨੀਤ, ਸਿੱਖ ਤੈ ਹਾਰਿਓ ਨੀਤ, ਸਿੱਖ ਤੈ ਹਾਰਿਓ ਨੀਤ। ਝੂਠੀ ਦੇਖੀ ਪ੍ਰੀਤ ਜਗਤ ਮੈ ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ ਜਗਤ ਮੈ ਝੂਠੀ ਦੇਖੀ। ਨਾਨਕ ਭਉਜਲ ਪਾਰ ਪਰੈ, ਨਾਨਕ ਭਉਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ, ਗਾਵੈ ਪ੍ਰਭ ਕੇ ਗੀਤ, ਗਾਵੈ ਪ੍ਰਭ ਕੇ ਗੀਤ, ਗਾਵੈ ਪ੍ਰਭ ਕੇ ਗੀਤ। ਝੂਠੀ ਦੇਖੀ ਪ੍ਰੀਤ ਜਗਤ ਮੈ ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ ਜਗਤ ਮੈ ਝੂਠੀ ਦੇਖੀ। ਆਪਣੇ ਹੀ ਸੁਖ ਸਿਉ ਸਭ ਲਾਗੇ, ਆਪਣੇ ਹੀ ਸੁਖ ਸਿਉ ਸਭ ਲਾਗੇ। ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ, ਕਿਆ ਦਾਰਾ ਕਿਆ ਮੀਤ। ਝੂਠੀ ਦੇਖੀ ਪ੍ਰੀਤ ਜਗਤ ਮੈ ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ ਜਗਤ ਮੈ ਝੂਠੀ ਦੇਖੀ, ਝੂਠੀ ਦੇਖੀ ਪ੍ਰੀਤ ਜਗਤ ਮੈ ਝੂਠੀ ਦੇਖੀ। ਵਾਹਿਗੁਰੂ।
ਬੋਲੇ ਹੀ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਸ ਤੋਂ ਬਾਅਦ ਬੇਨਤੀ ਹੈ ਭਾਜੀ ਗੁਰਜੀਤ ਨੂੰ, ਉਹ ਵੀ ਆ ਕੇ ਸਰੋਪਾ ਲੈਣ। ਉਸ ਤੋਂ ਬਾਅਦ ਹਰਭਜਨ ਸਿੰਘ ਨੂੰ ਬੇਨਤੀ, ਉਹ ਵੀ ਆ ਜਾਣ। ਬੋਲੇ ਹੀ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਹੀ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਹੁਣ ਬੇਨਤੀ ਕਰੂੰਗਾ ਸਾਡੇ ਜੋ ਸਰਪੰਚ ਸਾਹਿਬ ਹੈਡਮਾਸਟਰ ਜਗਤਾਰ ਸਿੰਘ, ਉਹ ਕੋਈ 2-4 ਮਿੰਟ ਬਾਅਦ ਆ ਕੇ ਬੋਲਣ। ਉਸ ਤੋਂ ਬਾਅਦ ਇੰਦਰਪਾਲ ਸਿੰਘ ਜੀ ਡਾਇਰੈਕਟਰ ਸਾਹਿਬ, ਉਹ 2-4 ਮਿੰਟ ਧੰਨਵਾਦ ਕਰਨਗੇ। ਉਸ ਤੋਂ ਬਾਅਦ ਪ੍ਰਸ਼ਾਦ ਵਰਤਾਇਆ ਜਾਏਗਾ। ਦਾਸ ਜਿੱਥੇ ਵੀ ਖਿਮਾ ਦਾ ਜਾਚਕ ਹੈ, ਵੱਧ ਘੱਟ ਬੋਲਿਆ ਮਾਫ ਕਰਨਾ। ਦਾਸ ਮਾਲਕ ਬਖਸ਼ਣ ਯੋਗ ਹੈ, ਸਾਧ ਸੰਗਤ ਬਖਸ਼ਿਸ਼ ਯੋਗ ਹੈ, ਬਖਸ਼ ਲੈਣਾ ਮੇਰੇ ਮਾਲਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਤਾਇਆ ਜੀ ਸਰਦਾਰ ਸਾਧੂ ਸਿੰਘ, ਮਾਤਾ ਵੀਰ ਕੌਰ ਜੀ, ਬੀਬੀ ਗੁਰਬਚਨ ਕੌਰ ਅਤੇ ਬੀਬੀ ਮਹਿੰਦਰ ਕੌਰ, ਜੋ ਇਹ ਵਿਛੜੀਆਂ ਰੂਹਾਂ ਹਨ, ਇਹਨਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਅਸੀਂ ਸਾਰੇ ਇਕੱਤਰ ਹੋਏ ਹਾਂ। ਕੁਝ ਇਨਸਾਨ ਇਹੋ ਜਿਹੀਆਂ ਯਾਦਾਂ ਛੱਡ ਜਾਂਦੇ ਹਨ ਜਿਨ੍ਹਾਂ ਨੂੰ ਭੁੱਲਣਾ ਸੁਭਾਵਿਕ ਨਹੀਂ। ਇਹੋ ਜਿਹੀਆਂ ਸ਼ਖਸੀਅਤਾਂ ਦੇ ਮਾਲਕ ਸਨ ਮੇਰੇ ਪਿਤਾ ਸਮਾਨ ਸਰਦਾਰ ਸਾਧੂ ਸਿੰਘ ਜੀ, ਮਾਤਾ ਵੀਰ ਕੌਰ ਜੀ, ਜੋ ਕਿ ਇਹੋ ਜਿਹੀਆਂ ਸ਼ਖਸੀਅਤਾਂ ਸਨ ਜਿਨ੍ਹਾਂ ਦੇ ਸਾਰੇ ਗੁਣ ਸਨ। ਬੜੀ ਸ਼ਾਂਤ ਸੁਭਾਅ ਦੇ ਸਨ, ਨਿਮਰਤਾ ਵਾਲੇ ਸਨ, ਮਿੱਠ ਬੋਲੜੇ ਸਨ, ਦਾਨੀ ਸੱਜਣ ਸਨ, ਲੋੜਵੰਦ ਦੀ ਲੋੜ ਪੂਰਾ ਕਰਦੇ ਸਨ, ਬੜੀ ਧਾਰਮਿਕ ਪ੍ਰਵਿਰਤੀ ਵਾਲੇ ਸਨ।
ਸਭ ਤੋਂ ਪਹਿਲਾਂ ਮੈਂ ਗੱਲ ਕਰਾਂ ਦਾਨੀ ਸੱਜਣ ਦੇ ਤੌਰ ਤੇ, ਕਿਉਂਕਿ ਮੈਂ ਐਜੂਕੇਸ਼ਨ ਨਾਲ ਹੀ ਜੁੜਿਆ ਰਿਹਾ। ਮੈਨੂੰ ਪਤਾ ਹੈ ਕਿ ਸਾਡਾ ਜਿਹੜਾ ਜਹੂਰਾ ਸਕੂਲ ਸ਼ਿਫਟ ਕੀਤਾ ਸੀ ਵੱਡੇ ਸਕੂਲ 'ਚ, ਜਿੱਥੇ ਹੁਣ ਸੀਨੀਅਰ ਸੈਕੰਡਰੀ ਸਕੂਲ ਹੈ, ਸਾਲ 1954-55 ਦੀ ਗੱਲ ਹੈ। ਉਸ ਵੇਲੇ ਇਹ ਬਜ਼ੁਰਗਾਂ ਨੇ 1100 ਰੁਪਈਆ ਦਾਨ ਕੀਤਾ ਸੀ। ਸੰਨ 1954-55 ਦੀ ਗੱਲ ਹੈ, ਜਿਹਨਾਂ ਨੂੰ ਅੱਜ ਤੋਂ 70-71 ਸਾਲ ਹੋ ਗਏ ਹਨ। ਉਸ ਵੇਲੇ ਕੀ ਪੈਸੇ ਕਿੱਥੇ ਚੱਲਦੇ? ਇੱਕ ਪੈਸਾ, ਦੋ ਪੈਸੇ, 25, 10, ਚੁਆਨੀ, ਅਠਾਨੀ ਆਹ ਚੱਲਦੇ ਸਨ। ਉਸ ਵੇਲੇ 1100 ਰੁਪਈਆ ਸਕੂਲ ਦੀ ਬਿਲਡਿੰਗ ਲਈ ਦਾਨ ਕੀਤਾ। ਉਸ ਪੈਸੇ ਦਾ ਕੰਪੈਰੀਜ਼ਨ ਅੱਜ ਕਰੋ, ਕਿੰਨੇ ਪੈਸੇ ਬਣਦੇ, ਕਿੰਨੇ ਲੱਖ ਬਣਦੇ ਹਨ। ਬਾਕੀ ਲੋੜਵੰਦ ਦੀ ਬੜੀ ਲੋੜ ਪੂਰੀ ਕਰਦੇ ਆ, ਬੜੇ ਮੇਰੇ ਪਿਤਾ ਜੀ ਦੀ ਬੜੀ ਲੋੜ ਪੂਰੀ ਕਰਦੇ ਰਹੇ ਆ, ਕਿਉਂਕਿ ਇਹਨਾਂ ਦੀ ਖੇਤੀ ਚੰਗੀ ਆ। ਸਾਡੇ ਪਿਤਾ ਜੀ ਖੁਦ ਇਹਨਾਂ ਤੋਂ ਜ਼ਮੀਨ ਲੈ ਕੇ ਖੇਤੀ ਕਰਦੇ ਸਨ। ਜਿਸ ਵੇਲੇ ਵੀ ਪੈਸੇ ਦੀ ਲੋੜ ਪੈਂਦੀ ਸੀ, ਉਸ ਵੇਲੇ ਇਹਨਾਂ ਤੋਂ ਪੈਸੇ ਲੈ ਲੈਂਦੇ ਸਨ। ਜਿਸ ਵੇਲੇ ਫਸਲ ਆਉਂਦੀ ਸੀ, ਉਸ ਵੇਲੇ ਵਿੱਚੋਂ ਕਟਾ ਦਿੰਦੇ ਸੀ। ਦੇਖੋ, ਇਸ ਤਰ੍ਹਾਂ ਲੋੜਾਂ ਪੂਰੀਆਂ ਕਰਦੇ ਸੀ। ਬਾਕੀ ਮੇਰੀ ਭਰਜਾਈ ਮਹਿੰਦਰ ਕੌਰ ਜੀ, ਦੇਖੋ ਕੁਦਰਤ ਦੇ ਰੰਗ ਦੇਖੋ, ਜਨਮ ਕਿਤੇ ਆ, ਵਿਆਹ ਕਿਤੇ ਹੈ, ਡੈਥ ਕਿੱਥੇ ਹੋ ਰਹੀ ਜਾ ਕੇ, ਅਮਰੀਕਾ ਜਾ ਕੇ। ਕਿਉਂ? ਕਾਰਨ ਉਹ ਮਹਾਮਾਰੀ ਆਈ ਸੀ ਕਰੋਨਾ ਕਾਲ, ਕਰੋਨਾ ਕਾਲ ਦੇ ਕਾਰਨ ਦਾ ਪੁੱਤਰ ਦੇਹਾਂਤ ਹੋ ਗਿਆ। ਕਾਰਨ ਬਣਿਆ ਕੀ? ਕਰੋਨਾ ਕਾਲ। ਸਥਾਨ ਕਿਹੜਾ ਆ ਗਿਆ? ਅਮਰੀਕਾ ਆ ਗਿਆ। ਡੇਟ ਵੀ ਉੱਥੇ, ਮਾਲਕ ਜਿਸ ਵੇਲੇ ਜਨਮ ਲੈਂਦਾ ਹੈ ਉਸ ਦੇ ਲਈ ਸਥਾਨ ਵੀ, ਡੇਟ ਵੀ, ਸਭ ਕੁਝ ਮੁਕਰਰ ਕਰਦਾ। ਕਾਰਨ ਵੀ ਕੀ ਬਣਦਾ ਇਹਨਾਂ ਦਾ? ਕਾਰਨ ਕਰੋਨਾ ਕਾਲ ਹੀ ਬਣਿਆ, ਕਰੋਨਾ। ਬਾਕੀ ਇਹ ਤਿੰਨੋਂ ਪਰਿਵਾਰ ਮੇਰੇ ਵੱਡੇ ਵੀਰ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਭਾਈ ਦਲਜੀਤ ਸਿੰਘ ਜੀ, ਭਾਈ ਹਰਭਜਨ ਸਿੰਘ ਜੀ, ਤਿੰਨੋਂ ਪਰਿਵਾਰ ਬੜੇ ਖੁਸ਼ਹਾਲ ਪਰਿਵਾਰ ਹੈ। ਮਾਲਕ ਦੀ ਬੜੀ ਅਪਾਰ ਕਿਰਪਾ ਵਾਹਿਗੁਰੂ ਦੀ ਇਹਨਾਂ ਤੇ, ਬੜੇ ਤਰੱਕੀਆਂ ਕਰ ਰਹੇ ਪਰਿਵਾਰ। ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ, ਮਾਲਕ ਉਹਨਾਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਆਵਾਗਮਨ ਦੇ ਚੱਕਰ ਤੋਂ ਬਚਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠੀ ਸਮੂਹ ਸਾਧ ਸੰਗਤ ਜੀ, ਰਸਨਾ ਪਵਿੱਤਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਰਿਵਾਰ ਬਾਰੇ, ਅੱਜ ਦੇ ਸਮਾਗਮ ਬਾਰੇ ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਤ ਚਾਚਾ ਜੀ, ਸੁਖ ਚਾਚਾ ਜੀ ਤੇ ਸਰਪੰਚ ਸਾਹਿਬ ਚਾਚਾ ਜੀ ਨੇ ਤੁਹਾਨੂੰ ਭਲੀ ਭਾਂਤ ਜਾਣੂ ਕਰਾ ਦਿੱਤਾ ਹੈ। ਗੱਲਾਂ ਨੂੰ ਬਾਰ-ਬਾਰ ਰਿਪੀਟ ਕਰਕੇ ਤਾਂ ਕੋਈ ਬਹੁਤਾ ਫਾਇਦਾ ਨਹੀਂ। ਬਸ ਪਰਮਾਤਮਾ ਅੱਗੇ ਸੰਗਤ ਰੂਪ 'ਚ ਇਹੀ ਅਰਦਾਸ ਕਰਿਓ ਕਿ ਜਿਹੜਾ ਇਕੱਠ ਤੇ ਪਿਆਰ ਸਾਡੇ ਪਰਿਵਾਰ ਵਿੱਚ ਉਸ ਪਰਮਾਤਮਾ ਨੇ ਬਣਾਇਆ ਹੋਇਆ ਹੈ, ਉਹ ਇਕੱਠ ਤੇ ਪਿਆਰ ਸਾਡੇ ਪਰਿਵਾਰ ਸਮੇਤ ਸਾਰੇ ਹੀ ਪਰਿਵਾਰਾਂ ਵਿੱਚ ਬਣਿਆ ਰਹੇ ਤੇ ਸਾਰੇ ਹੀ ਪਰਿਵਾਰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਦੇ ਰਹਿਣ। ਪਿੰਡ ਦੀ ਤਰੱਕੀ ਤਾਂ ਬਹੁਤ ਪਿੰਡਾਂ ਵਿੱਚ ਮੈਂ ਦੇਖੀ ਹੈ, ਪਰ ਇਹ ਮਾਣ ਕਲਿਆਣਪੁਰ ਦੀ ਸੰਗਤ ਨੂੰ ਜਾਂਦਾ ਹੈ, ਆਪ ਸਭ ਨੂੰ ਜਾਂਦਾ ਹੈ ਕਿ ਆਪ ਨੇ ਇਸ ਤਰੱਕੀ ਦਾ ਪਹਿਲਾ ਸਬੂਤ ਗੁਰਦੁਆਰਾ ਸਾਹਿਬ ਦੀ ਇਸ ਆਲੀਸ਼ਾਨ ਬਿਲਡਿੰਗ ਦੇ ਰੂਪ ਵਿੱਚ ਦਿੱਤਾ ਹੈ। ਇਸ ਲਈ ਆਪ ਸਾਰੇ ਹੀ ਵਧਾਈ ਦੇ ਪਾਤਰ ਹੋ। ਗੁਰੂ ਜੀ ਦਾ ਸ਼ੁਕਰਾਨਾ ਤੇ ਆਪਣੀ ਚੜ੍ਹਦੀ ਕਲਾ ਲਈ ਜੈਕਾਰੇ ਦਾ ਜਵਾਬ ਦਿਓ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਅੱਜ ਦੇ ਇਸ ਸਮਾਗਮ ਵਿੱਚ ਅਸੀਂ ਆਪਣੇ ਪਰਿਵਾਰ ਤੋਂ ਬਹੁਤ ਹੀ ਸਤਿਕਾਰਤ ਵਿਛੜੀਆਂ ਰੂਹਾਂ, ਮੇਰੇ ਮਾਨਯੋਗ ਦਾਦਾ ਜੀ, ਦਾਦੀ ਜੀ, ਸਰਦਾਰ ਸਾਧੂ ਸਿੰਘ ਜੀ, ਸਰਦਾਰਨੀ ਵੀਰ ਕੌਰ ਜੀ, ਜਿਹੜੇ ਕਿ ਇਸ ਪਰਿਵਾਰ ਦਾ ਮੁੱਢ ਸਨ, ਇਸ ਪਰਿਵਾਰ ਦਾ ਅਜਿਹਾ ਬੋਹੜ ਸਨ ਜਿਨ੍ਹਾਂ ਦੀ ਛਾਂ ਅਸੀਂ ਅੱਜ ਵੀ ਕਿਤੇ ਨਾ ਕਿਤੇ ਪ੍ਰਾਪਤ ਕਰ ਰਹੇ ਹਾਂ ਤੇ ਉਸ ਠੰਡੀ ਛਾਂ ਦੇ ਤਹਿਤ ਹੀ ਸਾਰਾ ਪਰਿਵਾਰ ਦੇਸ਼ਾਂ ਵਿਦੇਸ਼ਾਂ ਵਿੱਚ ਤਰੱਕੀਆਂ ਕਰ ਰਿਹਾ ਹੈ। ਇਹਨਾਂ ਦੇ ਨਾਲ ਹੀ ਮੇਰੇ ਸਤਿਕਾਰਤ ਦੋਨੋਂ ਚਾਚੀਆਂ, ਜਿਹੜੀਆਂ ਕਿ ਜੇ ਮੈਂ ਦੁਨਿਆਵੀ ਰੂਪ 'ਚ ਗੱਲ ਕਰਾਂ ਤੇ ਕੋਈ ਜਾਣ ਵਾਲੀ ਉਮਰ ਵਿੱਚ ਨਹੀਂ ਸਨ, ਕੋਈ ਅਜਿਹੀ ਕੋਈ ਉਹਨਾਂ ਨੂੰ ਐਡੀ ਵੱਡੀ ਕੋਈ ਦੁੱਖ ਤਕਲੀਫ ਹੀ ਨਹੀਂ ਆਈ ਸੀ ਕਿ ਉਹ ਜਿਵੇਂ ਕਹਿੰਦੇ ਨੇ ਕਿ ਹੱਥਾਂ ਦੇ ਵਿੱਚੋਂ ਹੀ ਪਰਮਾਤਮਾ ਪਰਿਵਾਰ ਤੋਂ ਉਹਨਾਂ ਨੂੰ ਲੈ ਗਿਆ। ਇਹ ਕੁਦਰਤ ਦਾ ਭਾਣਾ ਹੈ, ਕੁਦਰਤ ਦਾ ਭਾਣਾ ਸਾਨੂੰ ਮੰਨਣਾ ਪੈ ਰਿਹਾ ਹੈ ਤੇ ਅਸੀਂ ਮੰਨ ਰਹੇ ਹਾਂ। ਪਰ ਪਰਮਾਤਮਾ ਨੇ ਇਹ ਇੱਕ ਬਹੁਤ ਹੀ ਵੱਡੀ ਬਖਸ਼ਿਸ਼ ਪਰਿਵਾਰ ਤੇ ਕੀਤੀ ਹੈ ਕਿ ਜਿੱਥੇ ਜਿਵੇਂ ਮੇਰੇ ਸਰਪੰਚ ਸਾਹਿਬ ਚਾਚਾ ਜੀ ਨੇ ਦੱਸਿਆ ਹੈ, ਸਾਡੇ ਦਾਦਾ ਜੀ ਨੇ ਇੱਥੇ ਆਪਣੀ ਤਰੱਕੀ ਕੀਤੀ, ਮਿਹਨਤ ਕੀਤੀ ਅਤੇ ਗੁਰੂ ਨਾਨਕ ਜੀ ਦੇ ਦੱਸੇ ਰਾਹ ਕਿਰਤ ਕਰ, ਨਾਮ ਜਪ ਤੇ ਵੰਡ ਛਕ ਦੇ ਜਿਹੜੀਆਂ ਤਿੰਨ ਸਿਧਾਂਤ ਨੇ ਸਿੱਖੀ ਦੇ, ਉਹਨਾਂ ਤੇ ਉਹਨਾਂ ਨੇ ਪ੍ਰੈਕਟੀਕਲ ਰੂਪ ਦੇ ਵਿੱਚ ਚੱਲ ਕੇ ਦਿਖਾਇਆ, ਜਿਸ ਦਾ ਉਦਾਹਰਣ ਸਾਡੇ ਪਿੰਡ ਦੇ ਬਜ਼ੁਰਗ ਤੇ ਹੋਰ ਵੀ ਬਹੁਤ ਸਾਰੀ ਸੰਗਤ ਹੈ। ਉਹਨਾਂ ਦੀ ਬਦੌਲਤ ਅੱਜ ਅਜਿਹਾ ਹੀ ਕਰਮ ਵਿਦੇਸ਼ਾਂ ਦੇ ਵਿੱਚ ਮੇਰੇ ਚਾਚਾ ਜੀ ਦੋਨਾਂ ਦੇ ਪਰਿਵਾਰ ਬਹੁਤ ਚੜ੍ਹਦੀ ਕਲਾ 'ਚ ਹਨ। ਉੱਥੇ ਵੀ ਜਦੋਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਤਾਂ ਮੇਰੇ ਚਾਚਾ ਜੀ ਦੇ ਪਰਿਵਾਰ ਇਕੱਠੇ ਹੋ ਕੇ ਇੱਕ ਪਰਿਵਾਰ ਦੇ ਰੂਪ ਵਿੱਚ ਸੇਵਾ ਕਰ ਰਹੇ ਹਨ। ਮੈਂ ਪਿੱਛੇ US ਗਿਆ ਸੀ, ਉੱਥੇ ਵੀ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ। ਉੱਥੇ ਨਵਾਂ ਗੁਰੂ ਘਰ ਬਣ ਰਿਹਾ ਹੈ ਜਿੱਥੇ ਚਾਚਾ ਜੀ ਰਹਿੰਦੇ ਨੇ, ਜਿਹੜੇ ਸ਼ਹਿਰ ਦੇ ਵਿੱਚ ਰਹਿੰਦੇ ਨੇ, ਤੇ ਉੱਥੇ ਵੀ ਚਾਚਾ ਜੀ ਦੋਨੋਂ ਪਰਿਵਾਰ ਰਲ ਕੇ, ਮੈਨੂੰ ਬੜਾ ਮਾਣ ਹੈ ਦੱਸਦਿਆਂ ਕਿ ਮੇਰੇ ਦਾਦਾ ਜੀ ਦੇ ਨਾਂ ਦੇ ਉੱਤੇ ਦੋਵੇਂ ਪਰਿਵਾਰ ਜਿਹੜੇ ਆ ਇਹ ਰਲ ਕੇ ਸੇਵਾ ਕਰ ਰਹੇ ਹਨ। ਪਰਮਾਤਮਾ ਇਹਨਾਂ ਨੂੰ ਸਿਹਤਯਾਬੀ ਬਖਸ਼ੇ, ਪਰਿਵਾਰ ਨੂੰ ਤੰਦਰੁਸਤੀ ਬਖਸ਼ੇ, ਪ੍ਰੇਮ ਪਿਆਰ ਇਤਫਾਕ ਬਖਸ਼ੇ ਅਤੇ ਸਾਰੇ ਪਿੰਡ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਜਦੋਂ ਵੀ ਸਾਨੂੰ ਕੋਈ ਵੀ ਅਸੀਂ ਸਾਡੇ ਪਰਿਵਾਰ ਵੱਲੋਂ ਆਪ ਜੀ ਨੂੰ ਸੱਦਾ ਦਿੱਤਾ ਜਾਂਦਾ ਹੈ, ਤੁਸੀਂ ਸਾਡੇ ਦੁੱਖ ਸੁੱਖ ਦੇ ਵਿੱਚ ਹੁੰਮ ਹੁਮਾ ਕੇ ਸ਼ਰੀਕ ਹੁੰਦੇ ਹੋ। ਤੁਸੀਂ ਅੱਜ ਆਏ ਹੋ, ਤੁਹਾਡਾ ਕੋਟਨ ਕੋਟ ਧੰਨਵਾਦ। ਬੇਨਤੀ ਹੈ ਕਿ ਗੁਰੂ ਕਾ ਲੰਗਰ ਤਿਆਰ ਹੈ, ਸਮੂਹ ਸੰਗਤ ਨੇ ਛਕ ਕੇ ਜਾਣਾ ਹੈ। ਇਹਨਾਂ ਸ਼ਬਦਾਂ ਦੇ ਨਾਲ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।